ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਨਤਾਰਨ ਦੀ ਸਮੂਹ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ 11 ਤਰੀਕ ਨੂੰ, 11 ਨਵੰਬਰ ਨੂੰ ਵੋਟਾਂ ਪੈਣੀਆਂ ਜੇ ਜਿਮਨੀ ਚੋਣ ਦੀਆਂ, ਤੇ ਵਿਰੋਧੀ ਜਿਹੜੇ ਨੇ ਉਹ ਅੱਧੀ ਅੱਧੀ ਰਾਤ ਤੱਕ ਫੋਨ ਲੈ ਕੇ ਬੈਠੇ ਹੁੰਦੇ ਕਿ ਕਦੋਂ ਅਕਾਲੀ ਦਲ ਦੇ ਹੱਕ ਦੀ ਪੋਸਟ ਪਵੇ ਤਾਂ ਉਹ ਕਿੰਤੂ ਪਰੰਤੂ ਕਰਨ। ਤੇ ਸਾਧ ਸੰਗਤ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਰੱਬ ਦਾ ਵਾਸਤਾ ਜੇ, ਹੱਥ ਜੋੜੇ ਮੈਂ ਤੁਹਾਨੂੰ ਕਿ 11 ਤਰੀਕ ਨੂੰ ਆਪਣੀ ਇੱਕ ਇੱਕ ਵੋਟ ਜਿਹੜੀ ਉਹ ਚੋਣ ਨਿਸ਼ਾਨ ਤੱਕੜੀ ਨੂੰ ਪਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰਨੇ ਕਿ ਆਉਣ ਵਾਲੇ ਸਮੇਂ ਦਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਬਾਕੀ ਰਹੀ ਜਿਹੜੀ ਗੱਲ ਵਾਰਸ ਪੰਜਾਬ ਦੇ ਜਿਹੜਾ ਕੈਂਡੀਡੇਟ ਆ, ਇਹਨਾਂ ਦੇ ਤੇ ਆਪਣੇ ਝਗੜੇ ਪੂਰੇ ਨਹੀਂ ਹੋਣ ਡੇ, ਇਹ ਵਿਚਾਰੇ ਰਾਜ ਕੀ ਕਰਨਗੇ? ਪੱਤਰਕਾਰਾਂ ਦੇ ਨਾਲ ਇਹਨਾਂ ਦਾ ਰੋਜ਼ ਨਿੱਤ ਦਾ ਕਲੇਸ਼ ਹੁੰਦਾ ਵਾ, ਇਹ ਬਰਦਾਸ਼ਤ ਨਹੀਂ ਕਰ ਸਕਦੇ, ਇਹ ਗੁੰਡਾਗਰਦੀ ਕਰਦੇ ਨੇ। ਇਹ ਵੇਖ ਲਓ ਕਿ ਤੁਸੀਂ ਗੁੰਡਾਗਰਦੀ, ਗੁੰਡਿਆਂ ਨੂੰ ਆਪਣਾ ਰਾਜ ਭਾਗ ਦੇਣਾ ਤੇ ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਆ, ਜਿਹੜੇ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਦਿਨ ਰਾਤ ਲੋਕਾਂ ਦੇ ਵਿੱਚ ਵਿਚਰੇ ਆ। ਹੁਣ ਮੈਂ ਤੁਹਾਨੂੰ ਇੱਕ ਹੋਰ ਪੋਸਟ ਵਿਖਾਵਾਂ ਇਹਦੀ ਮਾਤਾ ਦੀ, ਅੰਮ੍ਰਿਤਪਾਲ ਦੀ। ਇੱਕ ਆਹ ਪੋਸਟ ਵੇਖਿਓ, ਜਿਸ 'ਚ ਅੰਮ੍ਰਿਤਪਾਲ ਦੀ ਮਾਤਾ ਕਹਿੰਦੀ ਆ ਕਿ ਮੇਰੇ ਪੁੱਤ ਦਾ ਸਜਰਾ ਸਜਰਾ ਵਿਆਹ ਹੋਇਆ ਤੇ ਪੁੱਤ ਜੇਲ੍ਹ ਦੇ ਵਿੱਚ ਤੇ ਨੂੰਹ ਹੋਟਲ ਦੇ ਵਿੱਚ ਰਹਿੰਦੀ ਆ। ਸੁਣੀ ਜਾਇਓ। ਤੇ ਅੱਜ ਹੋਟਲ ਦਾ ਕਿਰਾਇਆ ਘੱਟੋ ਘੱਟ 1000 ਰੁਪਈਆ ਹੈਗਾ ਵਾ। ਬੀਬਾ, ਕੀ ਲੋੜ ਆ ਆਪਣੀ ਨੂੰਹ ਨੂੰ ਹੋਟਲ 'ਚ ਰੱਖਣ ਦੀ? ਹੋਟਲ 'ਚ ਤੁਸੀਂ ਤਾਂ ਰੱਖਦੇ ਜੇ ਕਿ ਤੁਹਾਡੇ ਕੋਲ ਲੱਖਾਂ ਰੁਪਈਏ ਬਾਹਰਲੇ ਦੇਣ ਡਏ ਨੇ। ਮੇਰੇ ਤੇ ਵੀ NSA ਰਹੀ ਆ 5 ਸਾਲ, ਅਸੀਂ ਵੀ ਜੇਲ੍ਹਾਂ ਕੱਟੀਆਂ, ਸਾਡੇ ਹਾਲਾਤ ਮਾੜੇ ਨੇ। ਸਾਡੇ ਤੇ ਘਰਾਂ ਦੀਆਂ ਰੋਟੀਆਂ ਨਹੀਂ ਪੱਕਦੀਆਂ ਤੇ ਤੁਹਾਡੀਆਂ ਨੂੰਹਾਂ ਜੇਲ੍ਹਾਂ ਦੇ ਵਿੱਚ, ਉੱਥੇ ਹੋਟਲਾਂ ਵਿੱਚ ਰਹਿੰਦੀਆਂ। ਔਰ ਦੂਸਰੀ ਗੱਲ, ਇੱਕ ਹੋਰ ਪੋਸਟ ਹੈ ਅੰਮ੍ਰਿਤਪਾਲ ਦੀ ਮਾਤਾ ਦੀ, ਆਹ ਵੇਖਿਓ। ਇਹਦੇ ਵਿੱਚ ਉਹਦੀ ਮਾਤਾ ਨੇ ਕਿਹਾ ਕਿ ਅੰਮ੍ਰਿਤਪਾਲ ਤੇ ਸ੍ਰੀ ਦਰਬਾਰ ਸਾਹਿਬ ਤੋਂ ਗ੍ਰਿਫਤਾਰੀ ਦੇਣਾ ਚਾਹੁੰਦਾ ਸੀ ਤੇ ਸਿੰਘ ਸਾਹਿਬ ਨਾਲ ਗੱਲ ਵੀ ਹੋਈ ਸੀ, ਪਰ ਉੱਥੇ ਪੁਲਿਸ ਬੜੀ ਸੀ। ਕਮਾਲ ਹੋ ਗਈ ਹੈ।
ਜੇ ਬੀਬਾ ਜੀ, ਮਾਤਾ ਜੀ ਗ੍ਰਿਫਤਾਰੀ ਦੇਣੀ ਸੀ, ਗ੍ਰਿਫਤਾਰ ਪੁਲਿਸ ਨੇ ਕਰਨਾ ਸੀ। ਜੇ ਉੱਥੇ ਪੁਲਿਸ ਸੀ ਤੇ ਫਿਰ ਕੀ ਹੋਇਆ? ਤੁਸੀਂ ਠੋਕ ਵਜਾ ਕੇ ਗ੍ਰਿਫਤਾਰੀ ਦਿੰਦੇ। ਸੋ ਇਹ ਬੇਤੁਕੀਆਂ ਜਿਹੜੀਆਂ ਬਿਆਨਬਾਜ਼ੀਆਂ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਸਿਰਫ ਪੰਜਾਬ ਦੀ ਵਾਗਡੋਰ ਜੇ ਸੁਰੱਖਿਅਤ ਹੈਗੀ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਹੈ। ਔਰ ਮੈਂ ਤਰਨਤਾਰਨ ਦੀ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਤੁਸੀਂ ਸੋਸ਼ਲ ਮੀਡੀਆ ਵੇਖਦੇ ਹੋ, ਤਰ੍ਹਾਂ ਤਰ੍ਹਾਂ ਦੇ ਜਿਹੜੇ ਦੋਸ਼ ਅੰਮ੍ਰਿਤਪਾਲ ਤੇ ਲੱਗਣ ਡਏ ਆ, ਵਾਰਸ ਪੰਜਾਬ ਜਥੇਬੰਦੀ ਤੇ ਲੱਗਣ ਡਏ ਆ। ਕਈ ਵੀਡੀਓ ਇਹਨਾਂ ਦੀ ਆਉਣ ਡਈ, ਘੱਟੋ ਘੱਟ ਉਹ ਤੇ ਵੇਖ ਲਓ। ਇੱਕ ਪਾਸੇ ਇਹਦੀ ਤੁਲਨਾ ਵੇਖ ਲਓ, ਇਹ ਕਿੱਦਾਂ ਦਾ ਬੰਦਾ, ਦੂਸਰੇ ਪਾਸੇ ਬਾਦਲ ਸਾਹਿਬ ਨੇ ਹਰ ਇੱਕ ਦੀ ਮਦਦ ਕੀਤੀ ਆ। ਹੋ ਸਕਦਾ ਕਿ ਕਈ ਵਾਰੀ ਪਰਿਵਾਰ ਦੇ ਵਿੱਚ ਚਾਰ ਜੀਅ ਹੁੰਦੇ ਆ, ਕਿਸੇ ਦੀ ਬਣਦੀ, ਕਿਸੇ ਦੀ ਨਹੀਂ ਬਣਦੀ, ਮਾੜਾ ਮੋਟੇ ਮਤਭੇਦ ਹੋ ਸਕਦੇ ਆ, ਪਰ ਸਰਦਾਰ ਸੁਖਬੀਰ ਸਿੰਘ ਵਰਗਾ ਬੰਦਾ ਨਾ ਸੀ, ਨਾ ਹੈ ਤੇ ਨਾ ਹੋਣਾ। ਮੈਂ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਤੇ ਗਲਤੀ ਨਾ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਕਮੈਂਟਾਂ ਵਿੱਚ ਆਪਣੇ ਵਿਚਾਰ ਵੀ ਦਿਓ। ਮੈਂ ਰਾਤ 12 ਵਜੇ ਪੋਸਟ ਪਾਈ ਕਿ ਚੋਣ ਨਿਸ਼ਾਨ ਤੱਕੜੀ ਨੂੰ ਵੋਟ ਪਾ ਕੇ ਕਾਮਯਾਬ ਕਰੋ, ਤੇ ਉੱਥੇ ਹੀ ਵਿਰੋਧੀਆਂ ਦੇ ਬੰਦੇ, ਖਾਲਿਸਤਾਨੀ ਪੱਖੀ ਬੰਦੇ ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ, ਉਹ ਦੇ ਦਬਾ ਦਬ ਕਮੈਂਟ ਤੇ ਕਮੈਂਟ, ਕਮੈਂਟ ਤੇ ਕਮੈਂਟ ਬੜਾ ਕੀਤੇ। ਉਹਨਾਂ ਦੋ ਪੋਸਟਾਂ ਪਾਈਆਂ, ਮੈਂ ਨਾ 36 36 ਕਮੈਂਟ ਕੀਤੇ ਆ। ਤੇ ਜੇ ਮੈਂ ਫਿਰ ਪੋਸਟ ਪਾਈ ਕਿ ਇਹ ਤਾਂ ਲੋਕ ਰਾਤ ਵੀ ਫੋਨ ਲੈ ਲੈ ਕੇ ਬੈਠੇ ਯਾਰ, ਇਹਨਾਂ ਨੂੰ ਕੀ ਦਿੰਦੇ, ਇਹਨਾਂ ਨੂੰ ਕੀ ਮਿਲਿਆ ਵਾ ਜਿਹੜੇ ਰਾਤ ਵੀ ਜਾਗਦੇ? ਲੋਕ ਤੇ ਰਾਤ ਵੈਸੇ ਹੀ ਉੱਠਦੇ ਸੁੱਤੇ ਪਏ, ਉਹਦੇ ਤੇ ਕੋਈ ਕਮੈਂਟ ਨਹੀਂ। ਸੋ ਇਹ ਜਿਹੜਾ ਤੁਸੀਂ ਪੰਜਾਬ ਦਾ ਤੇ ਪੰਥ ਦਾ ਨੁਕਸਾਨ ਕਰਦੇ ਹੋ, ਨਾ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਫਿਰ ਉਹ ਗਲਤੀ ਕੀਤੀ ਤੇ ਫਿਰ ਇਹ ਪੰਜਾਬ ਨਹੀਂ, ਇਹ ਬਿਹਾਰ ਬਣ ਜਾਣਾ। ਅੱਗੇ ਬਿਹਾਰ ਹੈਗਾ। ਉਹ ਗੱਲਾਂ ਗਈਆਂ ਜਿਹੜੀਆਂ ਪਿਛਲੀਆਂ ਗੱਲਾਂ ਸੀ। ਅੱਜ ਪੰਜਾਬ ਦੇ ਵਿੱਚ ਕੀ ਹੋਣ ਡਿਆ ਵਾ, ਇਹ ਤੁਸੀਂ ਬੜੀ ਭਲੀ ਭਾਂਤ ਜਾਣਦੇ ਹੋ। ਜੇ ਤੁਸੀਂ ਚਾਹੁੰਦੇ ਕਿ ਪੰਜਾਬ ਤਰੱਕੀ ਕਰੇ, ਪੰਜਾਬ ਦਾ ਵਿਕਾਸ ਹੋਵੇ, ਪੰਜਾਬ ਦੇ ਵਿੱਚ ਗਰੀਬਾਂ ਦੇ ਮਸਲੇ ਹੱਲ ਹੋਣ, ਪੰਥ ਵਿੱਚ ਏਕਤਾ ਹੋਵੇ, ਪੰਥ ਚੜ੍ਹਦੀ ਕਲਾ ਦੇ ਵਿੱਚ ਰਵੇ, ਤੇ ਅੱਜ ਸਭ ਤੋਂ ਵੱਡੀ ਜ਼ਰੂਰਤ ਵਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ।
ਔਰ ਆਹ ਜਿਹੜਾ ਜੇਲ੍ਹਾਂ ਜੂਲ੍ਹਾਂ ਦਾ ਕਹਿ ਕੇ ਨਾ ਜੀ, ਉਹ ਜੇਲ੍ਹ ਦੇ ਵਿੱਚ ਆ ਜੀ, ਇਹਨੇ ਬੜੀ ਕੁਰਬਾਨੀ ਕਰਤੀ, ਇਹਨੇ ਕੁਛ ਆਹ ਕਰਤਾ, ਇਹ ਸਭ ਫਜ਼ੂਲ ਦੀਆਂ, ਲੋਕਾਂ ਨੂੰ, ਗਰੀਬ ਵੋਟਰਾਂ ਨੂੰ ਗੁੰਮਰਾਹ ਨਾ ਕਰੋ। ਤੇ ਮੈਂ ਵੋਟਰਾਂ ਨੂੰ ਕਹਿਣਾ, ਇਹਨਾਂ ਦੇ ਮਗਰ ਨਾ ਲੱਗਿਓ। 11 ਤਰੀਕ ਨੂੰ ਆਪਣੀ ਇੱਕ ਇੱਕ ਵੋਟ ਚੋਣ ਨਿਸ਼ਾਨ ਤੱਕੜੀ ਤੇ ਪਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ ਤੇ 2027 ਦੇ ਵਿੱਚ ਅਕਾਲੀ ਦਲ ਦੀ ਜਿਹੜੀ ਨੀਂਹ ਤਰਨਤਾਰਨ ਤੇ ਰੱਖੀ ਜਾਣੀ ਹੈ, ਇਹਨੂੰ ਰੱਖੋ। ਤਾਂ ਹੀ ਜੇ ਬਾਦਲ ਹੈ ਤੇ ਆਪਾਂ ਬਚੇ ਹਾਂ, ਤਾਂ ਉਹ ਸਿਰਫ ਇੱਕੋ ਹੀ ਬੰਦਾ ਵਾ ਜਿਹੜੇ ਪੰਜਾਬ ਨੂੰ ਸੁਰੱਖਿਅਤ ਰੱਖ ਸਕਦਾ, ਜਿਹਦੀ ਅਗਵਾਈ ਦੇ ਵਿੱਚ ਜਿਹੜਾ ਸੈਂਟਰ ਨਾਲ, ਸੈਂਟਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਸਮਰੱਥਾ ਰੱਖਦਾ, ਹੋਰ ਕਿਸੇ 'ਚ ਨਹੀਂ ਜੇ ਹੈਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਚੇਤਾ ਰੱਖਿਓ, 11 ਨਵੰਬਰ ਚੋਣ ਨਿਸ਼ਾਨ ਤੱਕੜੀ, ਤੱਕੜੀ ਤੇ ਮੋਹਰਾਂ ਲਾ ਕੇ ਬੀਬਾ ਜੀ ਨੂੰ, ਬੀਬਾ ਰੰਧਾਵਾ ਜੀ ਨੂੰ ਕਾਮਯਾਬ ਕਰੋ ਤੇ ਬਾਦਲ ਸਾਹਿਬ ਨੂੰ ਕਾਮਯਾਬ ਕਰੋ ਤੇ ਪੰਜਾਬ ਦੀ ਵਾਗਡੋਰ ਜਿਹੜੀ ਤੁਸੀਂ ਬਾਦਲ ਸਾਹਿਬ ਦੇ ਹੱਥ 'ਚ ਸੌਂਪਣੀ ਜੀ, ਇੰਨੀ ਬੇਨਤੀ ਹੈ ਪ੍ਰਵਾਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਹੋਵੇ ਕਿ ਮੁੜ ਕੇ ਸਾਨੂੰ ਪਛਤਾਉਣ ਦਾ ਵੀ ਸਮਾਂ ਨਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।